ਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਹੋ ਗਿਆ ਜੀ ਅੱਜ ਪ੍ਰਭਾਤਫੇਰੀ ਦਾ, 3:45 ਹੋ ਚੁੱਕੇ ਨੇ ਤੇ ਆਪ ਦਰਸ਼ਨ ਕਰਾਉਣੇ ਆ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਤੇ ਪ੍ਰਭਾਤ ਫੇਰੀਆਂ ਦੇ। ਕੌਣ ਕੌਣ ਜਾ ਰਿਹਾ ਅੰਮ੍ਰਿਤ ਵੇਲੇ ਦੀ ਪ੍ਰਭਾਤ ਫੇਰੀਆਂ 'ਚ? ਆਓ ਆਪਾਂ ਕਰਦੇ ਹਾਂ ਦਰਸ਼ਨ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਪ੍ਰਭਾਤ ਫੇਰੀਆਂ। ਲੋ ਜੀ, ਅੰਮ੍ਰਿਤ ਵੇਲੇ ਦਾ ਵੀ ਇੱਕ ਵੱਖਰਾ ਹੀ ਆਨੰਦ ਹੈ ਤੇ ਫਿਰ ਪ੍ਰਭਾਤ ਫੇਰੀਆਂ ਦੇ ਦਿਨਾਂ 'ਚ ਉਹ ਤਾਂ ਇੱਕ ਬਹੁਤ ਯਾਦਗਾਰ ਦਿਨ ਬਣ ਜਾਂਦੇ ਨੇ ਤੇ ਸਾਰੇ ਜਾਂਦੇ ਨੇ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਪ੍ਰਭਾਤ ਫੇਰੀਆਂ ਹਰ ਥਾਂ। ਲੋ ਜੀ, ਆਪਾਂ ਵੀ ਜਾ ਰਹੇ। ਚਲੋ। ਅੱਜ ਸਾਡਾ ਪਹਿਲਾ vlog ਹੈ ਤੇ vlog ਵੀ ਤੁਹਾਨੂੰ ਬਹੁਤ ਪਸੰਦ ਆਏਗਾ, ਉਹ ਵੀ ਅੰਮ੍ਰਿਤ ਵੇਲੇ ਦਾ ਤੇ ਪ੍ਰਭਾਤ ਫੇਰੀ ਦਾ। ਠੰਡ ਬਣ ਗਈ ਹੈ। ਵੈਸੇ ਠੰਡ 'ਚ ਹੀ ਗੁਰਪੁਰਬ ਵਧੀਆ ਲੱਗਦਾ, ਆਨੰਦ ਵੀ। ਥੋੜ੍ਹੀ ਥੋੜ੍ਹੀ ਠੰਡ ਹੋਵੇ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ 'ਤੇ ਤਾਂ ਹੀ ਵਧੀਆ ਲੱਗਦਾ। ਲਓ ਜੀ, ਗੱਡੀ ਰੈਡੀ ਹੈ ਸਾਡੀ ਤੇ ਦਰਸ਼ਨ ਕਰਕੇ ਸਾਡੇ ਇੱਥੇ ਕੀਰਤਨ ਹੁੰਦਾ ਇੱਕ ਘਰ 'ਚ 1.5 ਘੰਟਾ ਬੈਠ ਕੇ ਪਿਆਰ ਦੇ ਨਾਲ ਸਾਰੀ ਸੰਗਤ ਸੁਣਦੀ। ਬਾਕੀ ਕਈ ਥਾਵਾਂ ਤੇ ਤੁਰਦੇ ਫਿਰਦੇ ਘਰ ਇੱਕ ਹੀ ਕਰਦੇ ਆ ਸਾਡੇ। ਆਓ ਜੀ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਦੇ ਆ।
ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ, ਗਿਆਨ ਮੇਰੀ। ਵਾਹਿਗੁਰੂ ਜੀ ਕਾ। 749 ਅੰਗ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ।
ਕੋਈ ਨਹੀਂ ਗੱਡੀ।
ਹਾਂ। ਪਿੱਛੇ ਨਾ ਰੱਖ ਲਈਏ ਸਾਰੇ।
ਪਿੱਛੇ ਰੱਖ ਲਓ ਮੈਂ ਕਹਿੰਦਾ।
ਬਹਿ ਜਾਣਗੇ ਨਾ। ਆ ਜਾ, ਪਿੱਛੇ ਰੱਖੀਏ ਸਾਰੇ, ਅੱਗੇ ਸੰਗਤ ਬਹਿ ਜੂਗੀ।
ਹਾਂਜੀ। ਇਹ ਨੇ ਜੀ ਭਾਈ ਸਾਹਿਬ, ਸਾਡੇ ਬਹੁਤ ਸੇਵਾਦਾਰ ਪੱਕੇ ਨੇ। ਆ ਲਓ ਯਾਰ, ਰਣਜੋਤ ਸਿੰਘ ਸਾਡਾ, ਇਹ ਆ ਭਾਣਜਾ ਸਾਡਾ। ਅਸੀਂ ਚੱਲੇ ਪ੍ਰਭਾਤਫੇਰੀ ਤੇ, ਹਨਾ ਲੋ। ਦੂਰ ਜਾ ਰਹੀ ਹੈ ਅੱਜ ਸੰਗਤ, ਇਸ ਕਰਕੇ ਗੱਡੀਆਂ ਤੇ ਜਾ ਰਾਂਗੇ। ਹਾਂਜੀ, ਤੁਸੀਂ ਬਾਬਾ ਜੀ ਲੈ ਕੇ ਜਾ ਰਹੇ ਹੋ? ਆ ਰਹੇ ਨੇ ਦਵਿੰਦਰ ਸਿੰਘ, ਇਹ ਵੀ ਪੱਕੇ ਸੇਵਾਦਾਰ ਨੇ। ਆ ਬਾਬਾ ਜੀ, ਕੀ ਗੱਲ, ਪੈਂਚਰ?
ਗੱਡੀ ਖਾਲੀ ਏ।
ਆਓ ਜੀ।
ਸਤਿੰਦਰ।
ਸਾਜ ਕੱਢ। ਲਓ ਜੀ, ਸੰਗਤ ਦਾ ਸਤਿਕਾਰ।